ਆਪੈ ਆਪ ਮਿਲੈ ਚੂਕੈ ਅਭਿਮਾਨੈ, ਗੁਰਮੁਖ ਨਾਮ ਸਦਾ ਸਦਾ ਵਖਾਨੈ। ਪਾਤਸ਼ਾਹ ਕਿਰਪਾ ਕਰਦੇ ਹਨ, ਸਾਚਾ ਨਾਮ ਸਾਚੈ ਸ਼ਬਦ ਜਾਣੈ। ਸੱਚੇ ਸਤਿਗੁਰਾਂ ਦੇ ਉਪਦੇਸ਼ ਦੇ ਨਾਲ ਸੱਚੇ ਨਾਮ ਨੂੰ ਜਦੋਂ ਇਹ ਜੀਵ ਜਾਣਦਾ ਹੈ, ਉਦੋਂ ਇਹ ਜੀਵ ਆਪਣੇ ਆਪ ਆਪਣੇ ਸਰੂਪ ਦੇ ਵਿੱਚ ਮਿਲ ਜਾਂਦਾ ਹੈ। ਆਪੈ ਆਪ ਮਿਲੈ ਚੂਕੈ ਅਭਿਮਾਨੈ। ਤੇ ਫਿਰ ਜਿਹੜਾ ਅਭਿਮਾਨ ਹੰਕਾਰ ਹੈ ਇਹਦੇ ਅੰਦਰ, ਉਹ ਵੀ ਮਹਾਰਾਜ ਕਹਿੰਦੇ ਦੂਰ ਹੋ ਜਾਂਦਾ ਹੈ। ਗੁਰਮੁਖ ਨਾਮ ਸਦਾ ਸਦਾ ਵਖਾਨੈ। ਤੇ ਜਿਹੜੇ ਗੁਰਮੁਖ ਹਨ, ਗੁਰੂ ਦੀ ਮੱਤ ਅਨੁਸਾਰ ਚੱਲਦੇ ਹਨ, ਉਹ ਹਰੀ ਪਰਮੇਸ਼ਵਰ ਨੂੰ ਮਨ ਬਾਣੀ ਕਰਕੇ ਸਦਾ ਵਖਾਨੈ, ਭਾਵ ਉਚਾਰਨ ਕਰਦੇ ਹਨ, ਪਰਮੇਸ਼ਵਰ ਦਾ ਨਾਮ ਜਪਣਾ ਕਰਦੇ ਹਨ। ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ, ਔਗਣ ਘਾਟ ਪਾਪਾਂ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ। ਪਾਤਸ਼ਾਹ ਕਿਰਪਾ ਕਰਦੇ ਹਨ, ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ। ਜਦੋਂ ਜੀਵ ਸਤਿਗੁਰੂ ਨੂੰ ਸੇਵਦੇ ਹਨ, ਭਾਵ ਪਰਮੇਸ਼ਵਰ ਦਾ ਨਾਮ ਜਪਦੇ ਹਨ, ਫਿਰ ਜਿਹੜੀ ਦੂਜੀ ਦਵੈਤ ਵਾਸ਼ਨਾ ਹੁੰਦੀ ਹੈ ਨਾ ਜੀਵ ਦੇ ਮਨ ਦੇ ਅੰਦਰ, ਦਵੈਤ ਭਾਵਨਾ, ਖੋਟੀ ਮਤ, ਉਹ ਮਹਾਰਾਜ ਕਹਿੰਦੇ ਦੂਰ ਹੋ ਜਾਂਦੀ ਹੈ, ਮਾੜੀ ਮੱਤ ਖਤਮ ਹੋ ਜਾਂਦੀ ਹੈ, ਚੰਗੀ ਮੱਤ ਉਸ ਜੀਵ ਨੂੰ ਮਿਲ ਜਾਂਦੀ ਹੈ। ਔਗਣ ਕਾਟ ਪਾਪਾਂ ਮਤ ਖਾਈ। ਤੇ ਗੁਰੂ ਦੀ ਸੇਵਾ ਦੇ ਨਾਲ ਜੀਵ ਦੇ ਜਿੰਨੇ ਵੀ ਸਰਬ ਔਗਣ ਆ, ਉਹ ਕੱਟੇ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਪਾਪਾਂ ਵਾਲੀ ਜਿਹੜੀ ਬੁੱਧੀ ਹੈ ਉਹ ਉਸ ਨੂੰ ਖਾ ਲੈਂਦੀ ਹੈ, ਖਤਮ ਕਰ ਦਿੰਦੀ ਹੈ। ਭਾਵ ਪਾਪਾਂ ਵਾਲੀ ਜਿਹੜੀ ਬੁੱਧੀ ਹੈ ਉਹ ਦੂਰ ਹੋ ਜਾਂਦੀ ਹੈ, ਜਿਸ ਨੂੰ ਆਪਾਂ ਦੁਰਮਤ ਮਾੜੀ ਮੱਤ ਕਹਿੰਦੇ ਹਾਂ। ਕੰਚਨ ਕਾਇਆ ਜੋਤੀ ਜੋਤ ਸਮਾਈ। ਮਹਾਰਾਜ ਕਹਿੰਦੇ ਕਾਇਆ ਸੂਖਮ ਦੇਹੀ, ਅਰਥਾਤ ਬੁੱਧੀ ਸਵਰਨਵਤ ਸ਼ੁੱਧ ਹੋ ਜਾਂਦੀ ਹੈ, ਸੋਨੇ ਦੇ ਵਤ। ਤੇ ਵਾਹਿਗੁਰੂ ਪਰਮੇਸ਼ਵਰ ਦੀ ਜਿਹੜੀ ਜੋਤ ਹੈ ਫਿਰ ਅੰਦਰ ਆ ਕੇ ਵਸ ਜਾਂਦੀ ਹੈ।
ਸਤਿਗੁਰ ਮਿਲਿਆ ਵੱਡੀ ਵਡਿਆਈ, ਦੁੱਖ ਕਾਟੈ ਹਿਰਦੈ ਨਾਮ ਵਸਾਈ। ਨਾਮ ਰਤੇ ਸਦਾ ਸੁਖ ਪਾਈ। ਸਤਿਗੁਰ ਮਿਲਿਆ ਵੱਡੀ ਵਡਿਆਈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਸਤਿਗੁਰ ਮਿਲਿਆ ਹੈ, ਜਿਨ੍ਹਾਂ ਦਾ ਸਤਿਗੁਰੂ ਦੇ ਨਾਲ ਮੇਲ ਹੋਇਆ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਨਾਮ ਜਪ ਕੇ ਸਤਿਗੁਰੂ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਦੀ ਮਹਾਰਾਜ ਕਹਿੰਦੇ ਵਡਿਆਈ ਫਿਰ ਬਹੁਤ ਵੱਡੀ ਹੋ ਜਾਂਦੀ ਹੈ। ਜਿਹੜੇ ਰੱਬ ਦੇ ਪਿਆਰੇ ਸੰਤ ਮਹਾਂਪੁਰਸ਼ ਹਨ, ਜਿਨ੍ਹਾਂ ਨੇ ਆਪਣੇ ਸਤਿਗੁਰੂ ਨੂੰ ਸੇਵਿਆ ਹੈ, ਫਿਰ ਉਹਨਾਂ ਦੀ ਵੀ ਵਡਿਆਈ ਵੱਡੀ ਹੋ ਜਾਂਦੀ ਹੈ। ਜਿੱਦਾਂ ਗੁਰੂ ਦੀ ਉਪਮਾ ਹੁੰਦੀ ਹੈ, ਫਿਰ ਉਹਨਾਂ ਦੇ ਪਿਆਰਿਆਂ ਦੀ ਵੀ ਵਡਿਆਈ ਹੁੰਦੀ। ਦੁੱਖ ਕਾਟੈ ਹਿਰਦੈ ਨਾਮ ਵਸਾਈ। ਮਹਾਰਾਜ ਕਹਿੰਦੇ ਫਿਰ ਉਹਨਾਂ ਦੇ ਜਨਮ ਮਰਨ ਆਦਿ ਜਿਹੜੇ ਦੁੱਖ ਹਨ ਉਹ ਕੱਟੇ ਜਾਂਦੇ ਹਨ। ਕਿਉਂ? ਕਿਉਂਕਿ ਉਹਨਾਂ ਨੇ ਹਰੀ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਉਸ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਪਰਮੇਸ਼ਵਰ ਦੇ ਨਾਮ ਦੇ ਨਾਲ ਉਹਨਾਂ ਦੀ ਪ੍ਰੀਤੀ ਹੋ ਗਈ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਵਸ ਗਿਆ ਹੈ। ਇਸ ਕਰਕੇ ਜਨਮ ਮਰਨ ਦੇ ਜਿਹੜੇ ਦੁੱਖ ਹਨ ਉਹਨਾਂ ਦੇ ਕੱਟੇ ਗਏ ਹਨ। ਨਾਮ ਰਤੇ ਸਦਾ ਸੁਖ ਪਾਈ। ਜਿਹੜੇ ਵਾਹਿਗੁਰੂ ਦੇ ਪ੍ਰੇਮ ਦੇ ਵਿੱਚ ਰੰਗੇ ਹਨ, ਲਾਲ ਹੋਏ ਹਨ, ਉਹਨਾਂ ਨੇ ਸਰਬ ਸੁੱਖਾਂ ਦੀ ਪ੍ਰਾਪਤੀ ਮਹਾਰਾਜ ਕਹਿੰਦੇ ਉਹਨਾਂ ਨੂੰ ਹੋਈ ਹੈ। ਭਾਵ ਵਿਵਹਾਰ ਪਰਮਾਰਥ ਕਰ ਉਹ ਸਾਰੇ ਜੀਵ ਸੁਖੀ ਹੋਏ ਹਨ। ਗੁਰਮਤਿ ਮਾਨਿਆ ਕਰਨੀ ਸਾਰ, ਗੁਰਮਤਿ ਮਾਨਿਆ ਮੋਖ ਦੁਆਰ। ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ। ਮਹਾਰਾਜ ਕਿਰਪਾ ਕਰਦੇ ਹਨ, ਗੁਰਮਤਿ ਮਾਨਿਆ ਕਰਨੀ ਸਾਰ, ਭਾਵ ਜਿਨ੍ਹਾਂ ਨੇ ਆਪਣੇ ਗੁਰੂ ਦੀ ਮੱਤ ਸਿੱਖਿਆ ਨੂੰ ਮੰਨਿਆ ਹੈ, ਗੁਰੂ ਦੀ ਸਿੱਖਿਆ ਅਨੁਸਾਰ ਜਿਹੜੇ ਚੱਲਦੇ ਹਨ, ਉਹਨਾਂ ਦੀ ਜਿਹੜੀ ਕਰਨੀ ਹੈ ਉਹ ਸ਼੍ਰੇਸ਼ਟ ਹੋ ਜਾਂਦੀ ਹੈ। ਤੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਮੰਨਿਆ ਹੈ, ਉਹਨਾਂ ਦਾ ਮੋਖ ਦੁਆਰ, ਉਹਨਾਂ ਨੂੰ ਆਤਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਕਿਰਪਾ ਕਰਦੇ ਹਨ, ਇਸ ਪ੍ਰਕਾਰ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਮੰਨਿਆ ਹੈ, ਉਹ ਸਹਿਤ ਪਰਿਵਾਰ ਉਹਨਾਂ ਦਾ ਉਧਾਰ ਹੋ ਜਾਂਦਾ ਹੈ, ਉਹ ਕਲਿਆਣ ਨੂੰ ਪ੍ਰਾਪਤ ਹੋ ਜਾਂਦੇ ਹਨ ਤੇ ਪਰਿਵਾਰ ਸੰਯੁਕਤ ਸਹਿਤ ਉਹਨਾਂ ਦੀ ਆਧਾਰ ਹੋਏ ਹਨ।
ਬਿਲਾਵਲ ਮਹੱਲਾ ਚੌਥਾ, ਅਸ਼ਟਪਦੀਆਂ ਘਰ 11ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਪਾਵਨ ਬਾਣੀ ਅੰਦਰ ਕਿਰਪਾ ਕਰਦੇ ਹਨ। ਆਪੇ ਆਪ ਖਾਏ ਹਉ ਮੇਟੈ, ਅਨ ਦਿਨ ਹਰ ਰਸ ਗੀਤ ਗਵਈਆ। ਮਹਾਰਾਜ ਕਿਰਪਾ ਕਰਦੇ ਨੇ, ਹੇ ਭਾਈ, ਜੋ ਹਉਮੈ ਨੂੰ ਮੇਟ ਦੇਵੇ, ਹਉਮੈ ਨੂੰ ਖਤਮ ਕਰ ਦੇਵੇ ਅਤੇ ਦਿਨ ਰਾਤ ਸਦਾ ਪ੍ਰੇਮ ਕਰਕੇ ਹਰੀ ਪਰਮੇਸ਼ਵਰ ਦੇ ਜਿਹੜੇ ਗੀਤ ਹਨ ਉਹਨਾਂ ਨੂੰ ਗਾਇਨ ਕਰੇ। ਭਾਵ ਹਰੀ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਉਹ ਜਪਣਾ ਕਰੇ, ਸਤਸੰਗ ਕਰੇ, ਉਹ ਜੀਵ ਆਪਣੇ ਸਰੂਪ ਦੇ ਆਨੰਦ ਨੂੰ ਖਾਂਦਾ ਹੈ, ਭਾਵ ਉਹ ਆਨੰਦ ਨੂੰ ਮਹਿਸੂਸ ਕਰਦਾ ਹੈ। ਗੁਰਮੁਖ ਪਰਚੈ ਕੰਚਨ ਕਾਇਆ, ਨਿਰਭਉ ਜੋਤੀ ਜੋਤ ਮਿਲਈਆ। ਮਹਾਰਾਜ ਕਹਿੰਦੇ ਇਸ ਪ੍ਰਕਾਰ ਜੋ ਗੁਰੂ ਦੁਆਰੇ ਨਾਮ ਦੇ ਵਿੱਚ ਪਰਚੇ ਹਨ, ਭਾਵ ਗੁਰੂ ਦੇ ਦੁਆਰੇ ਜਾ ਕੇ ਜੋ ਪਰਮੇਸ਼ਵਰ ਦਾ ਨਾਮ ਜਪਦੇ ਹਨ, ਮਾਲਕ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਨ, ਉਹਨਾਂ ਦੀ ਜਿਹੜੀ ਕਾਇਆ ਭਾਵ ਜਿਹੜਾ ਸਰੀਰ ਹੈ ਅਤੇ ਉਹਨਾਂ ਦੀ ਜਿਹੜੀ ਬੁੱਧੀ ਹੈ ਉਹ ਸਵਰਨ ਸੋਨੇ ਦੇ ਵੱਤ ਸ਼ੁੱਧ ਹੋ ਜਾਂਦੀ, ਸੋ ਨਿਰਭੈ ਹੋ ਜਾਂਦੇ ਹਨ। ਉਹਨਾਂ ਨੂੰ ਕਿਸੇ ਦਾ ਜਾਂ ਜਮਾਂ ਦਾ, ਬੁਢਾਪੇ ਦਾ ਮਹਾਰਾਜ ਕਹਿੰਦੇ ਕੋਈ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਰਹਿ ਜਾਂਦਾ ਤੇ ਵਾਹਿਗੁਰੂ ਪਰਮੇਸ਼ਵਰ ਦੇ ਨਾਲ ਹੀ ਉਹਨਾਂ ਦੀ ਜੋਤ ਮਿਲ ਜਾਂਦੀ ਹੈ, ਉਹਨਾਂ ਦਾ ਹੀ ਸਰੂਪ ਬਣ ਜਾਂਦੇ ਹਨ, ਆਪਣੇ ਮਾਲਕ ਦੇ ਨਾਲ ਹੀ ਉਹ ਮਿਲ ਜਾਂਦੇ ਹਨ। ਮੈਂ ਹਰ ਹਰ ਨਾਮ ਆਧਾਰ ਰਮਈਆ, ਖਿਨ ਪਲ ਰਹਿ ਨਾ ਸਕੂੰ ਬਿਨ ਨਾਵੈ, ਗੁਰਮੁਖ ਹਰ ਹਰ ਪਾਠ ਪੜਈਆ ਰਹਾਉ। ਮੈਂ ਹਰ ਹਰ ਨਾਮ ਆਧਾਰ ਰਮਈਆ। ਮਹਾਰਾਜ ਕਹਿੰਦੇ ਵਿਆਪਕ ਸਰੂਪ ਦੁੱਖਾਂ ਨੂੰ ਹਰਨ ਵਾਲਾ ਜੋ ਹਰੀ ਪਰਮੇਸ਼ਵਰ ਦਾ ਨਾਮ ਹੈ, ਉਸ ਨਾਮ ਦਾ ਹੀ ਮੈਨੂੰ ਆਸਰਾ ਹੈ। ਭਾਵ ਉਸ ਨਾਮ ਦਾ ਹੀ ਮੈਂ ਆਸਰਾ ਤੱਕਿਆ ਹੈ, ਹਰੀ ਪਰਮੇਸ਼ਵਰ ਦੇ ਨਾਮ ਦਾ। ਤੇ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਹੁਣ ਮੈਂ ਖਿਨ ਪਲ ਮਾਤਰ ਵੀ ਨਹੀਂ ਰਹਿ ਸਕਦਾ। ਭਾਵ ਪਰਮੇਸ਼ਵਰ ਦੇ ਨਾਮ ਤੋਂ ਖਿਨ ਮਾਤਰ ਵੀ ਜੇ ਮੇਰਾ ਵਿਛੋੜਾ ਪੈ ਜਾਵੇ ਤੇ ਮੈਂ ਰਹਿ ਨਹੀਂ ਸਕਦਾ। ਔਰ ਗੁਰੂ ਦੇ ਦੁਆਰੇ ਉਸ ਹਰੀ ਪਰਮੇਸ਼ਵਰ ਦਾ ਜਿਹੜਾ ਨਾਮ ਹੈ, ਜਿਹੜਾ ਪਾਠ ਹੈ, ਮੈਂ ਉਸ ਨੂੰ ਪੜ੍ਹਿਆ ਹੈ। ਭਾਵ ਗੁਰੂ ਦੇ ਦੁਆਰੇ ਤੋਂ ਮੈਨੂੰ ਇਹ ਨਾਮ ਦੀ ਜਿਹੜੀ ਦਾਤ ਹੈ ਉਹ ਪ੍ਰਾਪਤ ਹੋਈ ਹੈ। ਹੁਣ ਮੈਂ ਇੱਕ ਖਿਨ ਵੀ ਪਰਮੇਸ਼ਵਰ ਦੇ ਨਾਮ ਤੋਂ ਬਗੈਰ ਨਹੀਂ ਰਹਿ ਸਕਦਾ। ਜਿਹੜੇ ਰੱਬ ਦੇ ਪਿਆਰੇ ਸੰਤ ਮਹਾਪੁਰਸ਼ ਭਗਤ ਜਨ ਹੁੰਦੇ ਆ ਨਾ ਗੁਰਮੁਖ, ਉਹ ਵੀ ਇੱਕ ਛਿਨ ਨਾਮ ਤੋਂ ਬਗੈਰ ਨਹੀਂ ਰਹਿ ਸਕਦੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬਾਬਾ ਜੀ ਕਿਰਪਾ ਕਰਦੇ ਸੀ, ਹਰ ਇੱਕ ਸਵਾਸ ਜਿਹੜਾ ਹੈ ਉਹ ਨਾਮ ਦੇ ਨਾਲ ਖਹਿ ਕੇ ਆਉਂਦਾ ਹੈ, ਗੁਰਬਾਣੀ ਦੇ ਨਾਲ ਮਹਾਂਪੁਰਸ਼ਾਂ ਦਾ। ਉਹ ਬਾਹਰੋਂ ਜੇ ਕਿਸੇ ਨਾਲ ਕੋਈ ਗੱਲ ਵੀ ਕਰਦੇ ਹੋਣ, ਲੇਕਿਨ ਜਿਹੜਾ ਮਨ ਉਹਨਾਂ ਦਾ ਹੁੰਦਾ ਹੈ ਉਹ ਸਦਾ ਜਿਹੜਾ ਨਾਮ ਹੈ ਪਰਮੇਸ਼ਵਰ ਦਾ ਉਹਨਾਂ ਦੇ ਮਨ ਦੇ ਵਿੱਚ ਚੱਲਦਾ ਰਹਿੰਦਾ ਹੈ। ਏਕ ਗ੍ਰਹਿ 10 ਦਵਾਰ ਹੈ ਜਾ ਕੇ, ਅਹਨਿਸ ਤਸਕਰ ਪੰਚ ਚੋਰ ਲਗਈਆ। ਪਾਤਸ਼ਾਹ ਕਿਰਪਾ ਕਰਦੇ ਹਨ, ਏਕ ਗ੍ਰਹਿ 10 ਦਵਾਰ ਹੈ ਜਾ ਕੇ। ਇਹ ਸਰੀਰ ਦੀ ਗੱਲ ਕਰ ਰਹੇ ਆ ਮਹਾਰਾਜ, ਕਹਿੰਦੇ ਇੱਕ ਸਰੀਰ ਰੂਪੀ ਘਰ ਹੈ ਜਿਹਦੇ 10 ਇੰਦਰੇ ਰੂਪੀ ਹਨ, ਭਾਵ 10 ਦਵਾਰ ਹਨ। ਤੇ ਮਹਾਰਾਜ ਕਹਿੰਦੇ ਇਸ ਘਰ ਦੇ ਵਿੱਚ, ਇਸ ਜਿਹੜਾ ਸਰੀਰ ਘਰ ਹੈ ਨਾ ਬੰਦੇ ਦਾ, ਉਹਦੇ ਵਿੱਚ 5 ਚੋਰ ਵੜੇ ਹੋਏ ਹਨ ਜੋ ਦਿਨ ਰਾਤ ਚੋਰੀ ਕਰ ਰਹੇ ਹਨ। ਉਹ ਚੋਰ ਕਿਹੜੇ ਹਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ। ਏਕ ਗ੍ਰਹਿ 10 ਦਵਾਰ ਹੈ ਜਾ ਕੇ, ਅਹਨਸ ਤਸਕਰ ਪੰਚ ਚੋਰ ਲਗਈਆ। ਪੰਜ ਚੋਰ ਚੋਰੀ ਕਰਨ ਵਾਲੇ ਇਹਨੂੰ ਚੁੰਮੜੇ ਹੋਏ ਹਨ, ਲੱਗੇ ਹੋਏ ਹਨ, ਤੇ ਉਹ ਹਰ ਵਕਤ ਸਮ ਬਰਾਬਰ ਰਹਿੰਦੇ ਹਨ। ਹਰ ਵਕਤ ਉਹ ਚੋਰੀ ਕਰਨ ਦੇ ਵਿੱਚ ਮਹਾਰਾਜ ਕਹਿੰਦੇ ਲੱਗੇ ਹੋਏ ਹਨ। ਧਰਮ ਅਰਥ ਸਭ ਹਿਰ ਲੈ ਜਾਵਹਿ, ਮਨ ਮੁਖ ਅੰਧਲੇ ਖਬਰ ਨਾ ਪਈਆ।
ਮਹਾਰਾਜ ਕਿਰਪਾ ਕਰਦੇ ਹਨ, ਉਹ ਜਿਹੜੇ ਚੋਰ ਆ ਨਾ, ਉਹ ਇਸ ਜੀਵ ਦਾ ਜਿਹੜਾ ਧਰਮ ਰੂਪੀ ਧਰਮ ਹੈ, ਜਿਹੜਾ ਅਰਥ, ਧਨ, ਧਰਮ ਆਦਿ ਜਿਹੜੇ ਚੰਗੇ ਚੀਜ਼ਾਂ ਹਨ, ਉਹ ਮਹਾਰਾਜ ਕਹਿੰਦੇ ਜਿਹੜੇ ਚਾਰੋਂ ਫਲ ਆ ਉਹਨਾਂ ਨੂੰ ਉਹ ਚੋਰੀ ਕਰ ਰਹੇ ਹਨ, ਚੁਰਾ ਰਹੇ ਹਨ, ਚੁਰਾ ਕੇ ਲੈ ਜਾਂਦੇ ਹਨ। ਪਰੰਤੂ ਇਹ ਮਨਮੁਖ ਅਗਿਆਨੀ ਜਿਹੜਾ ਜੀਵ ਹੈ, ਮਹਾਰਾਜ ਕਹਿੰਦੇ ਇਹਨੂੰ ਕੋਈ ਖਬਰ ਹੀ ਨਹੀਂ ਹੋ ਰਹੀ, ਇਹ ਸੁਚੇਤ ਨਹੀਂ ਹੋ ਰਿਹਾ ਕਿ ਇਹ ਚੋਰ ਰੋਜ਼ ਜਿਹੜੇ ਮੇਰੇ ਚੰਗੇ ਗੁਣ ਹਨ ਸਰੀਰ ਦੇ ਵਿੱਚੋਂ ਉਹ ਚੁਰਾ ਰਹੇ ਹਨ ਮੇਰੇ। ਇਸ ਕਰਕੇ ਮਹਾਰਾਜ ਕਹਿੰਦੇ, ਹੇ ਮਨਮੁਖ ਅਗਿਆਨੀ, ਤੈਨੂੰ ਸੁਚੇਤ ਹੋਣਾ ਪਵੇਗਾ। ਕੰਚਨ ਕੋਟ ਬਹੁ ਮਾਣਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਮਹਾਰਾਜ ਕਹਿੰਦੇ ਸੋਨੇ ਦਾ ਕੋਟ ਜੋ ਇਹ ਸੂਖਮ ਸਰੀਰ ਹੈ, ਭਾਵ ਇਹ ਅਮੋਲਕ ਦਾਤ ਹੈ ਮਾਲਕ ਨੇ ਦਿੱਤੀ ਹੈ, ਬਹੁਤ ਦੁਰਲੱਭ ਹੈ, ਮੰਨਣ ਆਦਿ ਸ਼ੁਭ ਗੁਣ ਰੂਪੀ ਮਾਣਕਾਂ ਦੇ ਨਾਲ ਭਰਿਆ ਹੋਇਆ ਹੈ। ਜੋ ਇਸ ਕੋਟ ਦੇ ਵਿੱਚ ਗਿਆਨ ਜਾਗਰਤ ਦੇ ਵਿੱਚ ਜਾਗੇ ਹਨ, ਉਹਨਾਂ ਨੇ ਚੇਤਨ ਤੱਤ ਸਰੂਪ ਨੂੰ ਪਛਾਣ ਲਿਆ ਹੈ, ਭਾਵ ਉਹਦੇ ਵਿੱਚ ਆਪਣੀ ਬਿਰਤੀ ਲਗਾਈ ਹੈ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੈ ਸ਼ਬਦ ਪਕੜ ਬੰਧ ਪਈਆ। ਮਹਾਰਾਜ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਜਿਹੜੇ ਚੋਰ ਹਨ, ਉਹ ਧਰਮ ਰੂਪੀ ਧਨ ਨੂੰ ਹੇਰੂ ਹਰਨੇ ਦੇਖਣੇ ਵਾਲੇ ਹਨ, ਉਹ ਇਸ ਨੂੰ ਹਰ ਰਹੇ ਹਨ ਤੇ ਉਹ ਆ ਕਰਕੇ ਇਸ ਸਰੀਰ ਦੇ ਵਿੱਚ ਲੁਕੇ ਹੋਏ ਹਨ। ਉਹਨਾਂ ਚੋਰਾਂ ਨੂੰ ਸਤਿਗੁਰੂ ਦੇ ਸ਼ਬਦ ਕਰ ਪਕੜ ਕੇ ਬੰਧਨ ਪਾ ਲਿਆ ਹੈ। ਭਾਵ ਜਿਹੜੇ ਗੁਰਮੁਖ ਹਨ, ਜੋ ਆਪਣੇ ਗੁਰੂ ਦਾ ਹੁਕਮ ਮੰਨਦੇ ਹਨ, ਉਹਨਾਂ ਨੇ ਸਤਿਗੁਰੂ ਦੇ ਸ਼ਬਦ ਦੇ ਨਾਲ ਇਹਨਾਂ ਚੋਰਾਂ ਨੂੰ ਬੰਨ੍ਹ ਲਿਆ ਹੈ। ਭਾਵ ਕਾਮ, ਕ੍ਰੋਧ, ਲੋਭ ਆਦਿ ਜਿਹੜੇ ਵਿਕਾਰ ਹਨ, ਹੁਣ ਜੀਵ ਦੇ ਦੂਰ ਹੋ ਗਏ ਹਨ। ਹਰ ਹਰ ਨਾਮ ਪੋਤ ਬੋਹਿਥਾ ਖੇਵਟ, ਸ਼ਬਦ ਗੁਰ ਪਾਰ ਲੰਘਈਆ।
ਹਰੀ ਪਰਮੇਸ਼ਵਰ ਦਾ ਨਾਮ ਹੀ ਸਾਰਿਆਂ ਸੁੱਖਾਂ ਦਾ ਪੋਤ ਖਜ਼ਾਨਾ ਹੈ ਤੇ ਹਰੀ ਪਰਮੇਸ਼ਵਰ ਦਾ ਜਿਹੜਾ ਨਾਮ ਹੈ, ਮਹਾਰਾਜ ਕਹਿੰਦੇ ਉਹੀ ਜੀਵ ਨੂੰ ਇਹ ਜਿਹੜਾ ਸੰਸਾਰ ਰੂਪੀ ਸਮੁੰਦਰ ਭਵਜਲ ਹੈ ਉਹਦੇ ਤੋਂ ਤਾਰਨ ਵਾਸਤੇ ਬੋਹਿਤ ਜਹਾਜ਼ ਰੂਪ ਹੈ ਤੇ ਸਤਿਗੁਰੂ ਖੇਵਟ ਮਲਾਹ ਰੂਪ ਹੈ। ਸੋ ਆਪਣਾ ਸ਼ਬਦ ਉਪਦੇਸ਼ ਦੇ ਕਰਕੇ ਇਸ ਭਵ ਸਾਗਰ ਦੇ ਵਿੱਚੋਂ ਜੀਵ ਨੂੰ ਪਾਰ ਕਰ ਦਿੰਦੇ ਹਨ। ਜਮ ਜਾਗਾਤੀ ਨੇੜ ਨਾ ਆਵੈ, ਨਾ ਕੋ ਤਸਕਰ ਚੋਰ ਲਗਈਆ। ਮਹਾਰਾਜ ਕਹਿੰਦੇ ਜਿਹੜੇ ਜੀਵ ਉਸ ਵਾਹਿਗੁਰੂ ਪਰਮੇਸ਼ਵਰ ਹਰੀ ਦਾ ਨਾਮ ਜਪਦੇ ਹਨ, ਉਹ ਜਮ ਰੂਪੀ ਜਾਗਾਤੀਆਂ ਉਹਨਾਂ ਦੇ ਫਿਰ ਨਿਕਟ ਨਹੀਂ ਆਉਂਦੀਆਂ, ਭਾਵ ਜਮ ਉਹਨਾਂ ਦੇ ਲਾਗੇ ਨਹੀਂ ਆਉਂਦੇ। ਤੇ ਜਿਹੜੇ ਹੋਰ ਕਾਮ ਕ੍ਰੋਧ ਲੋਭ ਆਦਿ ਧਾੜਵੀ ਜਿਹੜੇ ਚੋਰ ਹਨ, ਉਹ ਵੀ ਉਹਨਾਂ ਨੂੰ ਲੱਗਦੇ ਨਹੀਂ ਹਨ। ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਅੰਤ ਨਾ ਲਹੀਆ। ਪਾਤਸ਼ਾਹ ਕਹਿੰਦੇ ਨੇ ਐਸੇ ਹਰੀ ਪਰਮੇਸ਼ਵਰ ਦੇ ਜਿਹੜੇ ਗੁਣ ਹਨ, ਅਸੀਂ ਉਹਨਾਂ ਨੂੰ ਦਿਨ ਰਾਤ ਗਾਉਂਦੇ ਹਾਂ, ਭਾਵ ਦਿਨ ਰਾਤ ਆਪਣੇ ਮਾਲਕ ਪਰਮੇਸ਼ਵਰ ਦੀ ਵਡਿਆਈ ਕਰਦੇ ਹਾਂ, ਪਰਮੇਸ਼ਵਰ ਦਾ ਨਾਮ ਜਪਦੇ ਹਾਂ। ਪਰੰਤੂ ਮਹਾਰਾਜ ਕਹਿੰਦੇ ਤਿਸ ਹਰੀ ਜਸ ਜਿਹੜਾ ਹੈ ਉਸ ਨੂੰ ਕਹਿੰਦਿਆਂ ਹੋਇਆਂ ਜਿਹੜਾ ਜੀਵ ਉਸ ਨੂੰ ਜਪਦਾ ਹੈ, ਕਹਿੰਦਾ ਹੈ, ਤਿਸ ਦਾ ਜਿਹੜਾ ਅੰਤ ਲਖਿਆ ਨਹੀਂ ਜਾਂਦਾ। ਭਾਵ ਉਹ ਵਾਹਿਗੁਰੂ ਪਰਮੇਸ਼ਵਰ ਦਾ ਜਿਹੜਾ ਜਸ ਹੈ ਉਹ ਬੇਅੰਤ ਹੈ। ਗੁਰਮੁਖ ਮਨੁਆ ਇਕਤ ਘਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਪਾਤਸ਼ਾਹ ਕਿਰਪਾ ਕਰਦੇ ਹਨ, ਗੁਰੂ ਦੁਆਰਾ ਉਪਦੇਸ਼ ਲੈ ਕਰਕੇ ਜਦੋਂ ਮੇਰਾ ਮਨ ਉਸ ਇਕਾਗਰਤਾ ਦੇ ਘਰ ਦੇ ਵਿੱਚ ਆਉਂਦਾ ਹੈ, ਇਕਾਗਰ ਹੋ ਜਾਂਦਾ ਹੈ, ਫਿਰ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਉਸ ਨੂੰ ਉਚਾਰਨ ਕਰਦਾ ਹੈ। ਪਰਮੇਸ਼ਵਰ ਦਾ ਨਾਮ ਰੂਪੀ ਨਿਸ਼ਾਨ ਨਗਾਰਾ ਹੈ ਜਦੋਂ ਉਸ ਨੂੰ ਵਜਾਉਂਦਾ ਹੈ, ਫਿਰ ਮੇਰਾ ਜਿਹੜਾ ਮਨ ਹੈ ਉਸ ਗੋਪਾਲ ਪਰਮੇਸ਼ਵਰ ਦੇ ਨਾਲ ਮਿਲ ਜਾਂਦਾ ਹੈ। ਨੈਣੀ ਦੇਖ ਦਰਸ਼ ਮਨ ਤ੍ਰਿਪਤੈ, ਸ਼ਰਵਣ ਬਾਣੀ ਗੁਰ ਸ਼ਬਦ ਸੁਣਈਆ।
ਮਹਾਰਾਜ ਕਹਿੰਦੇ ਨੈਣੀ ਦੇਖ ਦਰਸ਼ ਮਨ ਤ੍ਰਿਪਤੈ। ਜਦੋਂ ਇਹਨਾਂ ਨੇਤਰਾਂ ਦੇ ਨਾਲ ਮੈਂ ਆਪਣੇ ਸਤਿਗੁਰ ਦਾ ਦਰਸ਼ਨ ਦੇਖਦਾ ਹਾਂ, ਕਰਦਾ ਹਾਂ, ਉਦੋਂ ਜਿਹੜਾ ਮੇਰਾ ਮਨ ਹੈ ਉਹ ਤ੍ਰਿਪਤ ਹੋ ਜਾਂਦਾ ਹੈ, ਰੱਜ ਜਾਂਦਾ ਹੈ। ਔਰ ਸ਼ਰਵਣ ਆਪਣੇ ਕੰਨਾਂ ਕਰਕੇ ਜਦੋਂ ਮੈਂ ਗੁਰੂ ਦਾ ਸ਼ਬਦ ਰੂਪੀ ਬਾਣੀ ਨੂੰ ਸੁਣਨਾ ਕਰਦਾ ਹਾਂ, ਸੁਣ ਸੁਣ ਆਤਮ ਦੇਵ ਹੈ ਭੀਨੇ, ਰਸ ਰਸ ਰਾਮ ਗੋਪਾਲ ਗਵਈਆ। ਮਹਾਰਾਜ ਕਹਿੰਦੇ ਫਿਰ ਆਪਣੇ ਗੁਰੂ ਦੀ ਗੁਰਬਾਣੀ ਨੂੰ ਸੁਣ ਸੁਣ ਕਰਕੇ ਆਤਮ ਦੇਵ ਭਾਵ ਅਸੀਂ ਭੀਨੇ ਭਿੱਜ ਗਏ ਹਾਂ, ਇਸ ਕਰਕੇ ਪ੍ਰੇਮ ਦੇ ਵਿੱਚ ਤਦਾਕਾਰ ਹੋ ਕਰਕੇ ਉਸ ਵਿਆਪਕ ਰੂਪੀ RAM ਪਰਮੇਸ਼ਵਰ ਦਾ ਜਿਹੜਾ ਗੁਣ ਹੈ ਉਸ ਨੂੰ ਅਸੀਂ ਗਾਵਣਾ ਕਰਦੇ ਹਾਂ। ਤ੍ਰੈ ਗੁਣ ਮਾਇਆ ਮੋਹਿ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਹੀਆ। ਅਤੇ ਤ੍ਰੈ ਗੁਣੀ ਜੀਵ ਸਭ ਮਾਇਆ ਦੇ ਮੋਹ ਦੇ ਵਿੱਚ ਵਿਆਪੇ ਹੋਏ ਹਨ। ਤੁਰੀਆ ਚੌਥਾ ਜਿਹੜਾ ਗੁਣ ਹੈ ਜੋ ਆਤਮ ਪਦ ਹੈ, ਸੋ ਗੁਰਮੁਖਾਂ ਨੇ ਹੀ ਪਾਇਆ ਹੈ। ਏਕ ਦ੍ਰਿਸ਼ਟ ਸਭ ਸਮ ਕਰ ਜਾਣੈ, ਨਦਰੀ ਆਵੈ ਸਭ ਬ੍ਰਹਮ ਪਸਰੀਆ। ਮਹਾਰਾਜ ਕਹਿੰਦੇ ਉਹ ਏਕਤਾ ਦੀ ਦ੍ਰਿਸ਼ਟ ਕਰਕੇ ਸਾਰਿਆਂ ਨੂੰ ਇੱਕ ਸਮਾਨ ਹੀ ਜਾਣਦੇ ਹਨ ਤੇ ਸਰਬ ਪਸਾਰੇ ਦੇ ਵਿੱਚ ਇੱਕ ਬ੍ਰਹਮ ਸਰੂਪ ਪਰਮੇਸ਼ਵਰ ਹੀ ਪਸਰਿਆ ਹੋਇਆ ਹੈ, ਜੋ ਉਹਨਾਂ ਨੂੰ ਸਾਰਿਆਂ ਦੇ ਵਿੱਚ ਦ੍ਰਿਸ਼ਟ ਆਉਂਦਾ ਹੈ। ਰਾਮ ਨਾਮ ਹੈ ਜੋਤ ਸਬਾਈ, ਗੁਰਮੁਖ ਆਪੇ ਅਲਖ ਲਖਈਆ। ਜਿਸ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਸਾਰਿਆਂ ਦੇ ਵਿੱਚ ਰਮਿਆ ਹੋਇਆ ਰਾਮ ਹੈ, ਉਹਦੀ ਹੀ ਜੋਤ ਸਾਰਿਆਂ ਦੇ ਵਿੱਚ ਆਈ ਹੋਈ ਹੈ। ਸੋ ਤਿਸ ਅਲੱਖ ਸਰੂਪ ਨੂੰ ਗੁਰਮੁਖਾਂ ਨੇ ਆਪਣਾ ਆਪ ਜਾਣ ਕਰਕੇ ਲਖ ਲਿਆ ਹੈ। ਨਾਨਕ ਦੀਨ ਦਿਆਲ ਭਏ ਹੈ, ਭਗਤ ਭਾਏ ਹਰ ਨਾਮ ਸਮਈਆ।
ਮਹਾਰਾਜ ਕਿਰਪਾ ਕਰਦੇ ਹਨ, ਨਾਨਕ ਦੀਨ ਦਿਆਲ ਭਏ ਹੈ। ਜੋ ਵਾਹਿਗੁਰੂ ਦੇ ਅੱਗੇ ਦੀਨਤਾ ਸੰਯੁਕਤ, ਦੀਨ ਨਿਮਰਤਾ ਪਿਆਰ ਦੇ ਵਿੱਚ ਆ ਕੇ ਉਹਦੇ ਦੁਆਰੇ ਤੇ ਆਉਂਦਾ ਹੈ, ਮਹਾਰਾਜ ਕਹਿੰਦੇ ਉਹਦੇ ਉੱਤੇ ਉਹ ਹਰੀ ਪਰਮੇਸ਼ਵਰ ਜਿਹੜਾ ਹੈ ਉਹ ਦਿਆਲ ਹੋ ਜਾਂਦਾ ਹੈ। ਭਾਵ ਨਿਮਰਤਾ ਪਿਆਰ ਦੇ ਨਾਲ ਜੋ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਝੁਕਦਾ ਹੈ, ਪਰਮੇਸ਼ਵਰ ਉਹਨਾਂ ਤੇ ਦਿਆਲ ਹੋ ਜਾਂਦਾ ਹੈ। ਉਹ ਪੁਰਸ਼ ਪ੍ਰੇਮ ਭਗਤੀ ਕਰਕੇ ਵਾਹਿਗੁਰੂ ਦੇ ਵਿੱਚ ਸਮਾਏ ਹੋਏ ਹਨ। ਬਿਲਾਵਲ ਮਹੱਲਾ ਚੌਥਾ। ਹਰ ਹਰ ਨਾਮ ਸੀਤਲ ਜਲ ਧਿਆਵੋ, ਹਰ ਚੰਦਨ ਵਾਸ ਸੁਗੰਧ ਗੰਧਈਆ। ਮਹਾਰਾਜ ਕਹਿੰਦੇ ਹਰ ਹਰ ਨਾਮ ਰੂਪੀ ਜਲ ਜੋ ਅੰਤਸ਼ਕਰਨ ਨੂੰ ਸੀਤਲ ਕਰਨ ਵਾਲਾ ਹੈ, ਭਾਈ ਮਹਾਰਾਜ ਕਹਿੰਦੇ ਜਿਸ ਦਾ ਧਿਆਵਣਾ ਕਰੋ, ਪੁਨਾ ਸੋ ਹਰੀ ਪਰਮੇਸ਼ਵਰ ਗੰਧਈਆ ਉੱਤਮ ਗੰਧੀ ਵਾਲਾ ਹੈ, ਚੰਦਨ ਰੂਪ ਹੈ। ਉਹਦੀ ਮਹਾਰਾਜ ਕਹਿੰਦੇ ਜਿਹੜੀ ਸੁਗੰਧ ਹੈ ਉਹ ਜਸ ਭਗਤੀ ਕਰਕੇ ਲੇਵਣਾ ਕਰੋ। ਮਿਲ ਸਤ ਸੰਗਤ ਪਰਮ ਪਦ ਪਾਇਆ, ਮੈਂ ਹਿਰਡ ਪਲਾਸ ਸੰਗ ਹਰ ਬੁਹੀਆ। ਸਤ ਸੰਗਤ ਦੇ ਵਿੱਚ ਮਿਲ ਕਰਕੇ ਮੈਂ ਪਰਮ ਪਦ ਨੂੰ ਪਾਇਆ ਹੈ। ਤੇ ਮਹਾਰਾਜ ਕਹਿੰਦੇ ਜਿਵੇਂ ਇਰੰਡ ਪਲਾਸ ਢੱਕ ਦਾ ਜਿਹੜਾ ਬ੍ਰਿਛ ਸਮ ਤੁਸ਼ ਹਾਂ, ਯਦਪੀ ਹਰੀ ਪਰਮੇਸ਼ਵਰ ਜੋ ਚੰਦਨ ਰੂਪ ਹੈ ਉਹਦੇ ਨਾਲ ਮਿਲ ਕਰਕੇ ਮੈਂ ਵੀ ਸੁਗੰਧੀ ਵਾਲਾ ਹੋ ਗਿਆ ਹਾਂ। ਜਪ ਜਗਨਾਥ ਜਗਦੀਸ਼ ਗੁਸਈਆ, ਸ਼ਰਨ ਪਰੇ ਸੇਈ ਜਨ ਉਬਰੇ, ਜੋ ਪ੍ਰਹਿਲਾਦ ਉਧਾਰ ਸਮਈਆ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਦਾ ਜਿਹੜਾ ਨਾਥ ਜਗਦੀਸ਼ਵਰ, ਸਾਰਿਆਂ ਦਾ ਜਿਹੜਾ ਈਸ਼ਵਰ ਪਰਮੇਸ਼ਵਰ, ਪ੍ਰਿਥਵੀ ਦਾ ਮਾਲਕ ਗੁਸਾਈ ਹੈ, ਜੋ ਵਾਹਿਗੁਰੂ ਪਰਮੇਸ਼ਵਰ ਹੈ, ਉਹਦੇ ਨਾਮ ਨੂੰ ਮਨ ਤਨ ਬਾਣੀ ਕਰਕੇ ਜਪਣਾ ਕਰੋ। ਜਿਹਦੀ ਸ਼ਰਨ ਦੇ ਵਿੱਚ ਸੋਈ ਜਨ ਇਹ ਸੰਸਾਰ ਦੇ ਦੁੱਖਾਂ ਤੋਂ ਉੱਭਰੇ ਬਚੇ ਹਨ। ਤੇ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਪ੍ਰਹਿਲਾਦ ਭਗਤ ਉਸ ਪਰਮੇਸ਼ਵਰ ਦਾ ਨਾਮ ਜਪ ਕਰਕੇ ਦੁੱਖਾਂ ਤੋਂ ਉੱਭਰੇ ਹੋਏ ਹਨ। ਹੇ ਅਚੁੱਤ ਹੇ ਪਾਰ ਬ੍ਰਹਮ।
ਅਬਿਨਾਸੀ ਅਬਿਨਾਸ, ਹੇ ਪੂਰਨ ਹੇ ਸਰਬ ਜਨੈ, ਦੁਖ ਭੰਜਨ ਗੁਣ ਤਾਸ। ਏ ਸੰਗੀ ਏ ਨਿਰੰਕਾਰ, ਏ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ, ਯਾ ਕੈ ਸਦਾ ਵਿਵੇਕ। ਹੇ ਅਪਰੰਪਰ ਹਰ ਹਰੇ ਹੋਵਨ ਹਾਰ। ਹੇ ਸੰਤਾ ਕੈ ਸਦਾ ਸੰਗ, ਨਿਧਾਰਾ ਆਧਾਰ।